ਲੋ ਤੜਕਸਾਰ ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਕਰ ਦਿੱਤਾ ਸਭ ਤੋਂ ਵੱਡਾ ਐਲਾਨ। ਦਰਸ਼ਨਪਾਲ ਵੀ ਆ ਗਿਆ ਪੱਗ ਬੰਨ੍ਹ ਕੇ। ਕਿਸਾਨਾਂ ਨੇ ਕਰ ਲਿਆ ਏਕਾ, ਹੁਣ ਹੋਵੇਗਾ ਵੱਡਾ ਐਕਸ਼ਨ। ਤਾਂ ਆਖਰ ਕਿਉਂ ਸਾਰੇ ਕਿਸਾਨ ਇਕੱਠੇ ਹੋ ਕੇ ਅੱਜ ਵੱਡਾ ਐਲਾਨ ਕਰ ਰਹੇ ਨੇ? ਪੂਰੀ ਗੱਲਬਾਤ ਤੁਹਾਨੂੰ ਬਲਬੀਰ ਰਾਜੇਵਾਲ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਦਰਸ਼ਨਪਾਲ ਸਿੰਘ ਕੀ ਕੁਝ ਕਹਿ ਰਹੇ ਨੇ ਇਸ ਮੌਕੇ, ਉਹਨਾਂ ਦੀ ਵੀ ਜ਼ੁਬਾਨੀ ਸੁਣਾ ਦਿੰਦੇ ਆ।
ਇਹ ਹੈ ਵੀ ਦਿੱਲੀ ਵਾਲਿਆਂ ਨੂੰ ਪੰਜਾਬ ਵਾਲੇ ਚੰਗੇ ਨਹੀਂ ਲੱਗਦੇ। ਇਸੇ ਕਰਕੇ ਦੁਨੀਆ ਦੇ ਕਿਤੇ ਕਿਸੇ ਖੇਤੇ ਵਿੱਚ ਅਸੀਂ ਇਸ ਤਰ੍ਹਾਂ ਦੀ ਮਿਸਾਲ ਨਹੀਂ ਦੇਖੀ ਜਿੱਥੇ ਕੋਈ ਮਨੁੱਖ ਆਪਣੀ ਕੈਦ ਪੂਰੀ ਕਰ ਕਰ ਚੁੱਕਾ ਹੋਵੇ, ਉਹਦੇ ਬਾਵਜੂਦ ਉਹ ਜੇਲ੍ਹ 'ਚ ਬੈਠਾ ਹੋਵੇ। ਇੱਥੇ ਤਾਂ ਦੁੱਗਣੀ ਦੁੱਗਣੀ ਵੀ, ਤਿੰਨ ਤਿੰਨ ਗੁਣੀ ਕੈਦ ਕੱਟ ਕੇ ਬੈਠੇ ਨੇ ਸਾਡੇ ਬੰਦੀ ਸਿੰਘ, ਤੇ ਉਹਨਾਂ ਨੂੰ ਸਿਰਫ ਤੇ ਸਿਰਫ ਇਸ ਲਈ ਰਿਹਾ ਨਹੀਂ ਕੀਤਾ ਜਾ ਰਿਹਾ ਕਿਉਂਕਿ ਉਹ ਪੰਜਾਬੀ ਨੇ ਔਰ ਸਿੱਖ ਨੇ। ਔਰ ਜਿਸ ਤਰ੍ਹਾਂ ਦਾ ਏਜੰਡਾ ਭਾਰਤੀ ਜਨਤਾ ਪਾਰਟੀ ਨੂੰ ਆਰਐਸਐਸ ਤੋਂ ਆਉਂਦਾ ਹੈ, ਉਹਦੇ ਮੁਤਾਬਕ ਉਹ ਮਾਈਨੋਰਿਟੀਜ਼ ਨੂੰ ਬਰਦਾਸ਼ਤ ਕਰਨ ਲਈ ਤਿਆਰ ਨਹੀਂ। ਪਿਛਲੇ ਦਿਨਾਂ ਤੋਂ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ, ਪਿਛਲੇ 5-4 ਸਾਲ ਤੋਂ ਜੋ ਮੁਸਲਮਾਨਾਂ ਤੇ ਇੱਕ ਤੇ ਬਾਅਦ ਦੂਜਾ ਹਮਲਾ ਹੁੰਦਾ ਹੈ, ਤੇ ਮੈਂ ਸਮਝਦਾ ਵੀ ਇਹ ਤੇ ਬਾਅਦ ਸਾਨੂੰ ਸਿੱਖਾਂ ਨੂੰ ਵੀ ਤਿਆਰ ਰਹਿਣਾ ਚਾਹੀਦਾ, ਸਾਡੇ ਤੇ ਵੀ ਹਮਲਾ ਹੋਏਗਾ। ਇੱਕ ਗੱਲ। ਦੂਸਰੀ ਇੱਕ ਗੱਲ ਬੜੀ ਸਪਸ਼ਟ ਹੈ ਵੀ ਕੋਈ ਵੀ ਅੰਦੋਲਨ ਹੁੰਦਾ ਜਿਹੜਾ ਪੰਜਾਬ ਤੋਂ ਸ਼ੁਰੂ ਹੋ ਜਾਏ, ਉਹ ਕਿਸੇ ਨੇਪਰੇ ਲੱਗਦਾ, ਕਿਸੇ ਕੰਢੇ ਲੱਗਦਾ। ਕਿਸੇ ਸਟੇਟ 'ਚ ਕੋਈ ਅੰਦੋਲਨ ਸ਼ੁਰੂ ਹੋ ਜਾਏ, ਉਹਨੂੰ ਇੰਨਾ ਸੀਰੀਅਸਲੀ ਕੇਂਦਰ ਸਰਕਾਰ ਨਹੀਂ ਲੈਂਦੀ ਜਿੱਦਾਂ ਪੰਜਾਬ ਦੇ ਅੰਦੋਲਨਾਂ ਨੂੰ ਲੈਂਦੀ ਹੈ। ਆਉਣ ਵਾਲੇ ਦਿਨਾਂ ਵਿੱਚ ਜੋ ਕੁਝ ਉਹ ਕਰਨ ਵਾਲੇ ਨੇ, ਜਿਸ ਤਰ੍ਹਾਂ ਅਮਰੀਕਾ ਦੇ ਟਰੰਪ ਦੇ ਥੱਲੇ ਉਹ ਲੰਮੇ ਪਏ ਨੇ, ਜਿਵੇਂ ਅੰਦਰ ਖਾਤੇ ਨਿਊਜ਼ੀਲੈਂਡ ਔਰ ਆਸਟ੍ਰੇਲੀਆ ਨਾਲ ਸਮਝੌਤੇ ਦੀਆਂ ਗੱਲਾਂ ਚੱਲ ਰਹੀਆਂ ਨੇ, ਜੇ ਉਹ ਸਾਰੇ ਸਮਝੌਤੇ ਸਿਰੇ ਚੜ੍ਹ ਜਾਂਦੇ ਨੇ ਤਾਂ ਪੰਜਾਬ ਦਾ ਨਾ ਵਪਾਰ ਬਚੇਗਾ, ਨਾ ਖੇਤੀ ਬਚੇਗੀ, ਨਾ ਕੋਈ ਤਬਕਾ ਨਹੀਂ ਬਚੇਗਾ। ਆ ਜਿਹੜੀ ਭਾਰਤਮਾਲਾ ਪ੍ਰੋਜੈਕਟ ਹੈ, ਇਹਦੇ ਪ੍ਰੋਜੈਕਟ ਨੂੰ ਪੜ੍ਹਨ ਤੇ ਹੀ ਸਾਫ਼ ਹੋ ਜਾਂਦਾ ਹੈ ਵੀ ਉਹਨਾਂ ਦੀ ਨੀਅਤ ਕੀ ਹੈ। ਹਰ 10 ਕਿਲੋਮੀਟਰ ਦੇ ਬਾਅਦ ਕਿਤੇ ਫੂਡ ਕੋਰਟ ਬਣਨੇ, ਕਿਤੇ ਮਾਲ ਬਣਨੇ ਨੇ, ਜਿਹਨੇ ਸਾਰਾ ਵਪਾਰ ਖਾ ਜਾਣਾ, ਜਿਹਨੇ ਸਾਰਾ ਸਾਡੀ ਹੋਟਲਿੰਗ ਇੰਡਸਟਰੀ ਖਾ ਜਾਣੀ ਹੈ। ਸਾਨੂੰ ਇਕਨੋਮਿਕਲੀ ਸੱਟ ਮਾਰਨ ਵਾਸਤੇ ਇਦਾਂ ਦੀਆਂ ਸਾਰੀਆਂ ਜਿਹੜੀਆਂ ਪਾਲਿਸੀਜ਼ ਨੇ, ਇਹਨੇ ਸਭ ਕੁਝ ਰੋਲ ਕੇ ਰੱਖ ਦੇਣਾ। ਔਰ ਇਹਦੇ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਇਕੱਠੇ ਹੋ ਕੇ ਸਾਰਿਆਂ ਨੂੰ ਲੜਨਾ ਪਏਗਾ, ਪੰਜਾਬ ਨੂੰ ਸਾਰੇ ਨੂੰ ਤਿਆਰ ਕਰਨਾ ਪਏਗਾ। ਜਿਹੜਾ ਨੈਰੇਟਿਵ ਪੰਜਾਬ ਸਰਕਾਰ ਭਾਰਤ ਸਰਕਾਰ ਦੇ ਆਖੇ ਸਿਰਜ ਰਹੀ ਹੈ ਭਈ ਕਿਸਾਨ ਇਹ ਤਾਂ ਜੀ ਰੋਜ਼ ਮੋਰਚਾ ਲਾ ਕੇ ਬੈਠੇ ਰਹਿੰਦੇ ਨੇ, ਇਹ ਤਾਂ ਜੀ ਰੋਜ਼ ਸੜਕਾਂ ਬਲੌਕ ਕਰਦੇ ਨੇ, ਮੈਂ ਆਪਣੇ ਇੱਕ ਲੇਖ 'ਚ ਸਪਸ਼ਟ ਕੀਤਾ ਸੀ, ਸੜਕ ਕਿਸੇ ਨੇ ਨਹੀਂ ਬਲੌਕ ਕੀਤੀ। ਜਿਹੜੇ ਸਾਡੇ ਸਾਥੀ ਮੋਰਚਾ ਲਾਈ ਬੈਠੇ ਸੀ, ਉਹ ਸੜਕਾਂ ਤੇ ਇੱਕ ਪਾਸੇ ਬੈਠੇ ਸੀ। ਸੜਕ ਬਲੌਕ ਕੀਤੀ ਸੀ ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਨਾਲ ਮਿਲ ਕੇ।
ਜਿੰਨੇ ਰੁਕਾਵਟਾਂ ਖੜ੍ਹੀਆਂ ਕੀਤੀਆਂ ਸੀ ਉਹਨਾਂ ਨੇ ਕੀਤੀਆਂ ਸੀ, ਤੇ ਉਹਨਾਂ ਨੇ ਇਹ ਦੂਜੀ ਵਾਰੀ ਇਹ ਕੀਤਾ। ਇੱਕ ਵਾਰੀ ਏਸ਼ੀਆਡ ਵੇਲੇ ਭਜਨ ਲਾਲ ਦੇ ਵੇਲੇ ਕੀਤਾ ਸੀ, ਦੂਜੀ ਵਾਰੀ ਹੁਣ ਐਸ ਸਰਕਾਰ ਨੇ ਕੀਤਾ ਵੀ ਇੱਦਾਂ ਰੁਕਾਵਟਾਂ ਖੜ੍ਹੀਆਂ ਕਰਕੇ ਇੱਥੇ ਪੰਜਾਬ ਵਾਲੇ ਜਿਹੜੇ ਨੇ ਜਿੱਦਾਂ ਵੱਖਰੇ ਕਿਸਮ ਦੇ ਲੋਕ ਹੋਣ, ਜਿਵੇਂ ਇਹ ਭਾਰਤ ਵਾਸੀ ਨਾ ਹੋਣ, ਇਹਨਾਂ ਨੂੰ ਦਿੱਲੀ ਜਾਣ ਦੀ ਆਗਿਆ ਨਹੀਂ, ਇਹ ਆਪਣੀ ਰਾਜਧਾਨੀ 'ਤੇ ਜਾ ਨਹੀਂ ਸਕਦੇ, ਉਹ ਇਹਨਾਂ ਨੇ ਕੀਤਾ। ਔਰ ਜਿਸ ਤਰ੍ਹਾਂ ਜਿਹੜੇ ਢੰਗ ਨਾਲ ਇਹ ਮੋਰਚਾ ਉਠਾਇਆ, ਸ਼ੰਭੂ ਤੇ ਖਨੌਰੀ ਬਾਰਡਰ ਤੋਂ ਉਠਾਇਆ, ਇਹ ਅਤਿ ਨਿੰਦਣਯੋਗ ਹੈ, ਇਹ ਕੋਈ ਤਰੀਕਾ ਨਹੀਂ ਔਰ ਇਸ ਤਰ੍ਹਾਂ ਦੁਨੀਆ 'ਚ ਕਦੇ ਨਹੀਂ ਹੁੰਦਾ। ਤੁਸੀਂ ਗੱਲਬਾਤ ਲਈ ਸੱਦ ਕੇ ਫਿਰ ਸਾਰੇ ਲੀਡਰਾਂ ਨੂੰ ਅਰੈਸਟ ਕਰ ਲਓ, ਪਿੱਛੋਂ ਮੋਰਚਾ ਤੁਸੀਂ ਉਠਾ ਦਿਓ, ਇਹ ਕਿਤੇ ਨਹੀਂ ਕਦੇ ਹੋਇਆ। ਔਰ ਮੈਂ ਸਮਝਦਾ ਬਈ ਜਿਹੜੇ ਨਵੇਂ ਨਵੇਂ ਸਰਕਾਰੀ ਚੌਧਰੀ ਬਣੇ ਨੇ ਪੰਜਾਬ ਦੇ ਹੁਕਮਰਾਨ, ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ ਕਿਸ ਤਰ੍ਹਾਂ ਸਰਕਾਰਾਂ ਚਲਾਈ ਦੀਆਂ, ਜਿਨ੍ਹਾਂ ਨੂੰ ਖੁਦ ਨੂੰ ਕੋਈ ਸੂਝ ਨਹੀਂ ਹੈ, ਉਹਨਾਂ ਨੇ ਇੱਕ ਨਵੀਂ ਭਾਜੀ ਪਾਈ ਹੈ ਜਿਹਦਾ ਜਿਹੜੀ ਪੰਜਾਬੀ ਜਿਹੜੇ ਨੇ ਮਿਲ ਕੇ ਉਹਦੀ ਕੀਮਤ ਜ਼ਰੂਰ ਮੋੜਨਗੇ, ਉਹ ਭਾਜੀ ਦਾ ਜਵਾਬ ਜ਼ਰੂਰ ਦੇਣਗੇ। ਬਹੁਤ ਬਹੁਤ ਧੰਨਵਾਦ। ਹੁਣ
ਬਾਬਾ ਸੇਵਾ ਸਿੰਘ ਜੀ ਇਸ ਤੋਂ
ਕੋਈ ਸ਼ਰਤ ਨਹੀਂ ਕਿ ਜਿਹੜਾ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਮੰਨੇਗਾ ਆਏਗਾ।
ਨਹੀਂ,
ਜੋ ਇਨਸਾਫ ਦੀਆਂ ਮੰਗਾਂ, ਜੋ ਇੱਥੇ ਧੱਕਾ ਹੋਇਆ ਖਨੌਰੀ ਤੇ ਸ਼ੰਭੂ ਤੇ, ਉਹਨਾਂ ਦੇ ਉੱਤੇ ਅਸੀਂ ਸਾਰੇ ਇਕੱਠੇ ਹੋਵਾਂਗੇ। ਇਹ ਮਾਮਲੇ ਸਾਡੇ ਘਰੇਲੂ ਆ, ਪੰਥ ਦੇ ਆ। ਅਸੀਂ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਮੰਨਦੇ ਆ, ਪਰ ਜੇ ਕਿਸੇ ਦੇ ਵੱਖਰੇ ਵਿਚਾਰ ਵੀ ਆ, ਉਹਨੂੰ ਵੀ ਮੋਰਚੇ ਦੇ ਲਈ ਅਸੀਂ ਜੀ ਆਇਆਂ ਕਹਾਂਗੇ। ਧੰਨਵਾਦ ਜੀ। ਇਹ ਕੋਈ ਅੱਜ ਦਾ ਇਸ਼ੂ ਨਹੀਂ ਹੈ।
ਮੈਂ ਸਿਰਫ ਇੱਕ ਗੱਲ ਕਰਨੀ ਹੈ, ਤੁਸੀਂ ਜਿੰਨੇ ਮਰਜ਼ੀ ਸਵਾਲ ਕਰੋ, ਤੁਸੀਂ ਪੰਜਾਬ 'ਚ ਕਿਸੇ ਪੰਜਾਬੀ ਨੂੰ, ਚਾਹੇ ਕਿਸੇ ਧੜੇ ਨਾਲ, ਅਕਾਲੀ ਦਲ ਦੇ ਨਾਲ ਜੁੜਿਆ ਹੋਵੇ ਜਾਂ ਕਿਸੇ ਕਾਂਗਰਸ ਦੇ ਵਿੱਚ ਹੋਵੇ, ਜੇ ਤੁਸੀਂ ਉਹਨੂੰ ਇੱਕ ਸਵਾਲ ਕਰੋ ਵੀ ਜਿਹੜੇ ਬੰਦੀ ਸਿੰਘ ਨੇ ਰਿਹਾ ਹੋਣੇ ਚਾਹੀਦੇ ਨੇ ਕਿ ਨਹੀਂ, ਹਰ ਕੋਈ ਕਹੇਗਾ ਹੋਣੇ ਚਾਹੀਦੇ ਨੇ। ਇਹ ਇੱਕ ਜ਼ਿਆਦਤੀ ਹੋਈ ਹੈ, ਕਾਨੂੰਨੀ ਜ਼ਿਆਦਤੀ ਹੋਈ ਹੈ, ਸਰਕਾਰ ਨੇ ਕੀਤੀ ਹੈ ਜਿਹੜੀ ਜ਼ਿਆਦਤੀ, ਉਹਦੇ ਖਿਲਾਫ ਹਰ ਪੰਜਾਬੀ ਦੇ ਮਨ ਵਿੱਚ ਇੱਕ ਰੋਸ ਹੈ। ਇਹਦੇ ਲਈ ਸਾਰੇ ਇਹਦਾ ਵਿਰੋਧ
ਰਾਜੇਵਾਲ ਸਾਹਿਬ, ਐਸਜੀਪੀਸੀ ਨੇ ਮਤਾ ਪਾਸ ਕੀਤਾ, ਐਸਜੀਪੀਸੀ ਨੇ।
ਨਹੀਂ, ਉਹ ਤਾਂ ਜਿੰਨੇ ਮਰਜ਼ੀ ਗਰੁੱਪ, ਕਾਂਗਰਸ ਵਾਲਿਆਂ ਨੂੰ ਵੀ ਕਹੋ, ਉਹ ਵੀ ਕਹਿਣਗੇ ਹਾਂ ਛੱਡੋ, ਉਹ ਵੀ ਕਹਿਣਗੇ ਛੱਡੋ।
ਹਾਂ, ਬਸ ਹਰ ਕੋਈ ਸਾਰੇ ਮਤਾ ਪਾਸ ਕਰਦੇ, ਠੀਕ ਗੱਲ ਹੈ। ਬਹੁਤ ਬਹੁਤ ਧੰਨਵਾਦ ਜੀ।
ਇਹਦੇ ਤੇ ਕੋਈ ਕਿਸੇ ਮਤਭੇਦ।
ਬੋਲੇ ਸੋ ਨਿਹਾਲ।